Rajvir Jawanda ਨੂੰ ਬਹੁਤ ਕਲੋਜ਼ਲੀ ਜਾਣਦੇ ਹੋ ਨਾ?
ਬਹੁਤ ਕਲੋਜ਼ ਤੋਂ ਜਾਣਦੇ ਸੀ ਜੀ, ਬਹੁਤ ਹੀ ਵਧੀਆ ਬੱਚਾ ਸੀਗਾ ਜੀ। ਬਹੁਤ ਹੀ ਸਾਡੇ ਪਿੰਡ ਨੂੰ ਜੋ ਘਾਟਾ ਪਿਆ ਨਾ, ਇਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਜੀ ਸਾਡੇ ਪਿੰਡ ਨੂੰ। ਸਾਡੇ ਸ਼ਹਿਰ ਜਗਰਾਉਂ ਦਾ ਨਾਮ ਰੋਸ਼ਨ ਕੀਤਾ। ਬਹੁਤ ਸੋਹਣੇ ਸੋਹਣੇ ਬੱਚੇ ਨੇ ਗੀਤ ਦਿੱਤੇ, ਜਿਹੜੇ ਕਿ ਗੀਤ ਪਰਿਵਾਰਕ ਗੀਤ ਹੁੰਦੇ ਸੀ, ਕੋਈ ਐਸੇ ਅਲਛਲ ਵਾਲੇ ਗੀਤ ਨਹੀਂ ਉਸ ਬੱਚੇ ਨੇ ਗਾਏ।
ਜੀ। ਜੀ।
ਫਿਲਮਾਂ ਦਿੱਤੀਆਂ, ਉਹ ਵੀ ਬਹੁਤ ਵਧੀਆ ਫਿਲਮਾਂ ਦਿੱਤੀਆਂ। ਛੋਟੇ ਛੋਟੇ, ਸ਼ਾਇਦ ਤੁਸੀਂ ਇੰਸਟਾਗ੍ਰਾਮ 'ਤੇ ਦੇਖਿਆ ਹੋਊਗਾ, ਛੋਟੇ, ਹਾਂਜੀ, ਛੋਟੇ ਛੋਟੇ ਬੱਚੇ ਸੀ ਵੀ Rajvir Jawanda ਸਾਡਾ ਫੈਨ ਹੈ, ਉਹਨੇ ਗੱਡੀ ਤੋਂ ਸਪੈਸ਼ਲ ਉਤਰਨਾ, ਹੱਸਦੇ ਚਿਹਰੇ ਮਿਲਣਾ, ਉਹ ਬੱਚਿਆਂ ਨਾਲ ਦੇਖੋ ਤੁਸੀਂ ਆਪਣਾ ਸੈਲਫੀ ਲੈਣੀ, ਬੱਚਿਆਂ ਨਾਲ ਫੋਟੋ ਕਰਾਈਆਂ।
ਵੀਡੀਓ ਦੇਖਿਆ। ਜੀ। ਹਾਂ। ਜੀ।
ਕਦੀ ਉਸ ਬੰਦੇ ਨੇ ਇਹ ਨਹੀਂ ਦੇਖਿਆ ਵੀ ਇਹ ਮੈਨੂੰ ਮਤਲਬ ਨਹੀਂ ਹੈਗਾ, ਪਰ ਨਹੀਂ, ਉਹ ਰੁਕਦਾ ਸੀ।
ਜੀ। ਜੀ।
ਨਿੱਕੇ ਨਿੱਕੇ ਬੱਚੇ ਉਹਦੇ ਦੋ, ਦੇਖੋ ਤੁਸੀਂ, ਮਤਲਬ ਕੁਛ ਟਾਈਮ ਪਹਿਲਾਂ ਉਹਨਾਂ ਦੇ ਫਾਦਰ ਐਕਸਪਾਇਰ ਹੋ ਗਏ ਸੀਗੇ, ਉਹਨਾਂ ਨੇ ਸਰਕਾਰੀ ਜੋਬ ਸੀ। ਫਿਰ ਉਹ ਬੱਚਾ ਇੰਨਾ ਲਾਇਕ ਸੀ, ਦੇਖੋ ਤੁਸੀਂ, ਵੀ ਉਸਨੇ ਆਪਣੇ ਫਾਦਰ ਦਾ ਨਾਮ ਰੋਸ਼ਨ ਕੀਤਾ। ਪਰ ਅੱਜ ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਵਾਈਫ, ਬੱਚੇ ਦੇਖ ਕੇ ਸਾਡੇ ਮਨ ਨੂੰ ਇਹ ਹੁੰਦਾ ਵੀ ਇਹ ਇੱਕਦਮ ਕੀ ਹੋ ਗਿਆ। ਅੱਗੇ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਬਖਸ਼ੇ, ਬਲ ਬਖਸ਼ੇ, ਅਸੀਂ ਤਾਂ ਇਹੀ ਅਰਦਾਸ ਕਰਦੇ।
ਘਰੇ ਪਿੰਡ ਪੋਨਾ ਮੌਜੂਦ ਹਾਂ ਤੇ ਅੱਜ ਰਾਜਵੀਰ ਜਵੰਦਾ ਦਾ ਸੰਸਕਾਰ ਕੀਤਾ ਜਾਵੇਗਾ। ਉੱਥੇ ਸਾਰਿਆਂ ਦੀ ਅੱਖਾਂ ਨਮ ਨੇ, ਪਿੰਡ ਦੇ ਲੋਕ ਪਹੁੰਚੇ ਨੇ ਔਰ ਇੱਥੇ ਤੁਹਾਨੂੰ ਦੱਸਦੇ ਅਖੰਡ ਪਾਠ ਵੀ ਕਰਵਾਇਆ ਗਿਆ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਸੁਧਾਰ ਵੇਖਣ ਨੂੰ ਮਿਲੇ। ਪਰ ਤੁਹਾਨੂੰ ਦੱਸ ਦਈਏ ਅਰਦਾਸਾਂ ਵੀ ਕੰਮ ਨਹੀਂ ਆਈਆਂ ਤੇ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਅਲਵਿਦਾ ਆ ਗਏ ਨੇ ਤੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਤੁਸੀਂ ਰਾਜਵੀਰ ਜਵੰਦਾ ਨੂੰ ਬਹੁਤ ਕਲੋਜ਼ਲੀ ਜਾਣਦੇ ਹੋ ਨਾ?
ਬਹੁਤ ਕਲੋਜ਼ ਤੋਂ ਜਾਣਦੇ ਸੀ ਜੀ, ਬਹੁਤ ਹੀ ਵਧੀਆ ਬੱਚਾ ਸੀਗਾ ਜੀ। ਬਹੁਤ ਹੀ ਸਾਡੇ ਪਿੰਡ ਨੂੰ ਜੋ ਘਾਟਾ ਪਿਆ ਨਾ, ਇਹ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਜੀ ਸਾਡੇ ਪਿੰਡ ਨੂੰ। ਅਤੇ ਬਹੁਤ ਹੀ ਬੱਚੇ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ, ਸਾਡੇ ਸ਼ਹਿਰ ਜਗਰਾਉਂ ਦਾ ਨਾਮ ਰੋਸ਼ਨ ਕੀਤਾ। ਬਹੁਤ ਸੋਹਣੇ ਸੋਹਣੇ ਬੱਚੇ ਨੇ ਗੀਤ ਦਿੱਤੇ, ਜਿਹੜੇ ਕਿ ਗੀਤ ਪਰਿਵਾਰਕ ਗੀਤ ਹੁੰਦੇ ਸੀ, ਕੋਈ ਐਸੇ ਅਲਛਲ ਵਾਲੇ ਗੀਤ ਨਹੀਂ ਉਸ ਬੱਚੇ ਨੇ ਗਾਏ।
ਜੀ। ਹੂੰ। ਜੀ।
ਫਿਲਮਾਂ ਦਿੱਤੀਆਂ, ਉਹ ਵੀ ਬਹੁਤ ਵਧੀਆ ਫਿਲਮਾਂ ਦਿੱਤੀਆਂ। ਪਤਾ ਨਹੀਂ ਕਿਵੇਂ ਕੀ ਸਾਨੂੰ ਸਮਝ ਨਹੀਂ ਲੱਗੀ ਵੀ ਇਹ ਅਚਾਨਕ ਇੱਕਦਮ ਹੀ ਸਾਡੇ ਪਿੰਡ ਦੇ ਵਿੱਚ ਇਹ ਸੋਗ ਦਾ ਮਾਤਮ ਜੀ ਕਿਵੇਂ ਛਾ ਗਿਆ।
ਜੀ।
ਅਸੀਂ ਖੁਦ ਆਪ ਮਤਲਬ ਕਹਿੰਦੇ ਸੀ, ਸੁਣਦੇ ਹੁੰਦੇ ਸੀਗੇ ਅੱਜ ਤੋਂ 10 ਦਿਨ ਪਹਿਲਾਂ ਵੀ ਹਾਂਜੀ ਹੁਣ ਉਹਦਾ ਸਰੀਰ ਮੂਵਮੈਂਟ ਕਰ ਰਿਹਾ ਵੀ ਰਾਜਵੀਰ ਦੇ ਪਰਿਵਾਰ ਵੱਲੋਂ ਵੀ ਇਹੀ ਅਰਦਾਸਾਂ ਹੁੰਦੀਆਂ ਸੀਗੀਆਂ ਵੀ ਹਰ ਇੱਕ ਬੰਦਾ ਗੁਰਦੁਆਰੇ ਦੇ ਵਿੱਚ ਵੀ ਅਖੰਡ ਪਾਠ ਖੁਲਾਏ ਗਏ, ਅਰਦਾਸਾਂ ਕਰਾਈਆਂ ਗਈਆਂ ਵੀ ਹਾਂਜੀ ਹੁਣ ਰਾਜਵੀਰ ਬਹੁਤ ਪਹਿਲਾਂ ਨਾਲੋਂ ਬੈਟਰ ਹੈ, ਸਹੀ ਹੈ, ਹੋ ਰਿਹਾ, ਮੂਵਮੈਂਟ ਦੇ ਰਿਹਾ।
ਜੀ। ਜੀ। ਜੀ।
ਪਰ ਸਾਨੂੰ ਚਲੋ ਖੁਸ਼ੀ ਹੋ ਰਹੀ ਸੀ ਵੀ ਹਾਂਜੀ ਚਲੋ ਆਪਣੇ ਪਰਿਵਾਰ ਦੇ ਵਿੱਚ ਨਿੱਕੇ ਨਿੱਕੇ ਬੱਚੇ ਉਹਦੇ ਦੋ, ਦੇਖੋ ਤੁਸੀਂ, ਮਤਲਬ ਕੁਛ ਟਾਈਮ ਪਹਿਲਾਂ ਉਹਨਾਂ ਦੇ ਫਾਦਰ ਐਕਸਪਾਇਰ ਹੋ ਗਏ ਸੀਗੇ, ਉਹਨਾਂ ਨੇ ਸਰਕਾਰੀ ਜੋਬ ਸੀ। ਫਿਰ ਉਹ ਬੱਚਾ ਇੰਨਾ ਲਾਇਕ ਸੀ, ਦੇਖੋ ਤੁਸੀਂ, ਵੀ ਉਸਨੇ ਆਪਣੇ ਫਾਦਰ ਦਾ ਨਾਮ ਰੋਸ਼ਨ ਕੀਤਾ। ਪਹਿਲਾਂ ਉਹਨੇ ਡਿਊਟੀ ਜੁਆਇਨ ਕੀਤੀ, 7-8 ਸਾਲ ਉਹਨੇ ਮੇਰੇ ਖਿਆਲ ਆਪਣਾ ਗੌਰਮੈਂਟ ਨੂੰ ਦਿੱਤੇ, ਜੋਬ ਕੀਤੀ ਪੁਲਿਸ ਦੇ ਵਿੱਚ।
ਹੂੰ। ਜੀ।
ਫਿਰ ਉਹਨੂੰ ਸਿੰਗਿੰਗ ਦਾ ਸ਼ੌਂਕ ਸੀ, ਉਹ ਪਿੰਡ ਦੇ ਵਿੱਚ ਵੀ ਜੋ ਕੋਈ ਨਗਰ ਕੀਰਤਨ ਆਉਂਦਾ, ਕੋਈ ਆਉਂਦਾ, ਉਹ ਛੋਟਾ ਹੁੰਦਾ ਹੀ ਗਾਉਂਦਾ ਹੁੰਦਾ ਸੀ।
ਹੂੰ।
ਸੋ ਉਹਨੇ ਫਿਰ ਗੀਤ ਸਿੰਗਿੰਗ ਦੇ ਸ਼ੌਂਕ ਨਾਲ ਕਰਦਾ ਕਰਦਾ ਕਦੀ ਉਹਨੇ ਮੇਰੇ ਖਿਆਲ ਨਾਲ 2014 ਤੋਂ ਉਹਨੇ ਸਿੰਗਿੰਗ ਸ਼ੁਰੂ ਕੀਤੀ ਆ, 11 ਕੁ ਸਾਲ ਹੋ ਗਏ ਨੇ, ਅਤੇ ਇੰਡਸਟਰੀ ਦਾ ਨਾਮ ਚਮਕਾਇਆ।
ਜੀ।
ਬਹੁਤ ਸੋਹਣਾ ਉਸ ਬੱਚੇ ਨੇ ਗਾਣੇ ਦਿੱਤੇ ਬਹੁਤ ਹੀ।
ਜੀ।
ਪਰ ਅੱਜ ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਵਾਈਫ, ਬੱਚੇ ਦੇਖ ਕੇ ਸਾਡੇ ਮਨ ਨੂੰ ਇਹ ਹੁੰਦਾ ਵੀ ਇਹ ਇੱਕਦਮ ਕੀ ਹੋ ਗਿਆ। ਸੋ ਆਹ ਦੇਖੋ ਤੁਸੀਂ, ਇਹ ਸਰਕਾਰੀ ਜਗ੍ਹਾ, ਸਕੂਲ ਦੀ ਜਗ੍ਹਾ ਹੈ।
ਜੀ।
ਜੇ ਬੱਚੇ ਨੇ ਨਾਮ ਚਮਕਾਇਆ ਸੀ ਤੇ ਤੁਸੀਂ ਅੱਜ ਪੰਚਾਇਤ ਵੱਲੋਂ, ਪਿੰਡ ਦੇ ਸਰਪੰਚ, ਪੰਚ ਜੋ ਵੀ, ਉਹਨਾਂ ਦੀ ਮਨਜ਼ੂਰੀ ਨਾਲ ਅਸੀਂ ਇਹਨਾਂ ਦਾ ਸੰਸਕਾਰ ਅੱਜ ਇੱਥੇ ਕੀਤਾ ਜਾਣਾ 11 11:30 ਵਜੇ।
ਹੂੰ। ਜੀ।
ਤੇ ਭਾਣਾ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ, ਪਰਿਵਾਰ ਨੂੰ ਭਾਣਾ ਬਖਸ਼ੇ।
ਜੀ।
ਤੇ ਅਸੀਂ ਤਾਂ
ਔਰ ਇਹੀ ਜਗ੍ਹਾ ਸੀ ਜਿੱਥੇ ਉਹ ਖੇਡਦੇ ਹੁੰਦੇ ਸੀਗੇ ਸਾਰੇ ਪਿੰਡ ਦੇ ਜਿਹੜੇ ਦੋਸਤ ਨੇ, ਬੱਚੇ ਨੇ।
ਸਾਰੇ, ਹਾਂਜੀ, ਉਹ ਇੱਥੇ ਹੀ ਖੇਡਦਾ ਹੁੰਦਾ ਸੀ, ਨਿੱਕਾ ਜਿਹਾ ਹੁੰਦਾ ਜੀ।
ਹੂੰ।
ਇੱਥੇ ਕਬੱਡੀ ਹੋਣੀ, ਕੁਸ਼ਤੀਆਂ ਹੋਣੀਆਂ, ਉਹਨੇ ਇੱਥੇ ਆਉਣਾ। ਆ ਹੁਣ ਤੁਹਾਡੇ ਸਾਹਮਣੇ ਹੜ੍ਹ ਪੀੜਤਾਂ ਵਾਸਤੇ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਪਰ ਉਹਨਾਂ ਦੀ ਇਹ ਕਿਹਾ ਸੀਗਾ ਵੀ ਜੋ ਵੀ ਮੇਰੇ ਤੋਂ ਆਓ ਆਪ ਸੀਗੇ ਮੋਹਾਲੀ, ਉਹਨਾਂ ਨੇ ਸ਼ਿਫਟ ਕਰ ਲਿਆ ਸੀ ਨਾ, ਅਤੇ ਮੋਹਾਲੀ ਤੋਂ ਇਹਨਾਂ ਨੇ ਪਿੰਡ ਵਾਲਿਆਂ ਨੇ ਫੋਨ ਕੀਤਾ ਵੀ ਆਹ ਹੜ੍ਹ ਪੀੜਤ, ਉਹ ਕਹਿੰਦਾ ਜੀ ਮੇਰੇ ਕੰਨੀਓ ਜੋ ਤੁਸੀਂ ਲੈਣਾ ਲੈ ਲਓ, ਪਰ ਮੇਰੇ ਤੋਂ ਮਤਲਬ ਵੀ ਇੱਕ ਮੇਰੀ ਬੇਨਤੀ ਹੈ ਵੀ ਗੁਪਤ ਰੱਖਣਾ ਮੇਰਾ ਜੋ ਵੀ ਹੋਊਗਾ, ਚਾਹੇ ਜਿੰਨਾ ਵੀ ਸੀਗਾ, ਵੀ ਉਹਨਾਂ ਨੇ ਕਿਹਾ ਗੁਪਤ ਰੱਖਿਆ ਜਾਵੇ ਮੇਰਾ, ਅਤੇ ਉਹਨਾਂ ਨੇ ਸ਼ੋਅ ਆਫ ਨਹੀਂ ਕੀਤਾ ਹੈਗਾ ਵੀ ਮੈਂ ਕੀ ਦੇ ਰਿਹਾ ਕੀ ਨਹੀਂ ਦੇ।
ਜੀ। ਹੂੰ। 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 ਜੀ। ਉਹ ਵੀ ਪਿੰਡ ਦੇ ਲੋਕ ਅਗਰ ਕੋਈ ਵੀ ਹੈਲਪ ਲੈਣ ਲਈ ਜਾਂਦੇ ਸੀ, ਉਹ ਕਹਿੰਦੇ ਕਦੀ ਉਹਨਾਂ ਨੇ ਵਾਪਸ ਨਹੀਂ ਭੇਜਿਆ ਔਰ ਨਾ ਹੀ ਇਹ ਗੱਲ ਫੈਲਾਈ ਹੈ ਕਿ ਇਹ ਹੈਲਪ ਹੋਈ ਹੈ।
ਹਾਂਜੀ ਹਾਂਜੀ, ਹੀਰਾ ਬੱਚਾ ਸੀ ਜੀ, ਉਹਨੇ ਕਦੀ ਹਉਮੈ ਨਹੀਂ ਦਿਖਾਈ ਜੀ ਇਸ ਚੀਜ਼ ਦੀ ਵੀ ਮੈਨੂੰ ਅੱਜ ਰੱਬ ਨੇ ਬੁਲੰਦੀਆਂ ਤੱਕ ਪਹੁੰਚਾਤਾ ਵੀ ਜਾਂ ਮੈਂ ਮਤਲਬ ਵੀ ਇਹ ਚੀਜ਼ ਕਰਾਂ ਵੀ ਜਾਂ ਮੈਂ ਲੋਕਾਂ ਨੂੰ ਸੁਣਾਵਾਂ ਵੀ ਮੈਂ ਇਹ ਪਿੰਡ ਲਈ ਕੀਤਾ, ਪਰ ਨਹੀਂ।
ਜੀ। ਹੂੰ। ਜੀ।
ਉਹ ਜੇ ਕਿਸੇ ਟਾਈਮ ਗੱਡੀ 'ਤੇ ਵੀ ਜਾਂਦਾ ਨਾ, ਜੇ ਕੋਈ ਬੰਦਾ ਤੁਰਿਆ ਜਾਂਦਾ, ਉਹਨੇ ਬ੍ਰੇਕ ਮਾਰ ਲੈਣੀ, ਉਹਨੇ ਪੁੱਛਣਾ ਜੀ ਹਾਂਜੀ ਵੀਰ ਜੀ ਕਿੱਥੇ ਜਾਣਾ, ਹਾਂਜੀ ਅੰਕਲ ਜੀ ਕਿੱਥੇ ਜਾਣਾ।
ਹੂੰ।
ਅਤੇ ਕਈ ਵਾਰ ਹੁਣ ਸਾਡੇ ਥੋੜ੍ਹਾ ਦਿਨ ਹੋਏ ਸੀਗੇ, ਸਾਡੇ ਗ੍ਰੰਥੀ ਜੀ ਗੁਰਦੁਆਰਾ ਦੇ, ਉਹ ਇੱਥੇ ਸੈਰ ਸੂਰ ਕਰਦੇ ਹੁੰਦੇ ਸੀ, ਉਹ ਕਿਤੇ ਉੱਧਰੋਂ ਆਉਂਦੇ ਪਏ ਸੀਗੇ ਸੈਰ ਕਰਦੇ, ਅਤੇ ਉਹਨੇ ਗੱਡੀ ਰੋਕ ਲਈ, ਕਹਿੰਦਾ ਬਾਬਾ ਜੀ ਤੁਸੀਂ ਤੁਰੇ ਜਾਂਦੇ ਹੋ, ਕਿੱਥੇ ਚੱਲੇ ਹੋ?
ਹਾਂਜੀ। ਹੂੰ।
ਉਹ ਕਹਿੰਦੇ ਬੇਟਾ ਮੈਂ ਤਾਂ ਸੈਰ ਕਰਦਾ ਪਿਆ, ਸੈਰ ਕਰਕੇ ਵੀ ਉਹ ਹਰ ਇੱਕ ਨੂੰ ਹੀ ਨਿਮਾਣੇ ਮਸਤਕ ਨਾਲ ਮਿਲਦਾ ਸੀ, ਚਿਹਰੇ ਖੁਸ਼ੀ ਰਹਿੰਦੀ ਜੀ, 24 ਘੰਟੇ ਖੁਸ਼ ਹੀ ਰਹਿੰਦਾ ਸੀ ਉਹ ਬੱਚਾ।
ਹੂੰ। ਜੀ।
ਕਦੀ ਅਸੀਂ ਉਹਦੇ ਚਿਹਰੇ 'ਤੇ ਗੁੱਸਾ ਜਾਂ ਹਉਮੈ ਜਾਂ ਕਿਸੇ ਤਰ੍ਹਾਂ ਦਾ ਇੱਦਾਂ ਨਹੀਂ ਦੇਖਿਆ ਜੀ।
ਜੀ। ਤੇ ਬਹੁਤ ਫੈਨਸ ਜਦੋਂ ਫੋਟੋਆਂ ਖਿਚਾਉਣ ਦੇ ਲਈ ਆਉਂਦੇ ਸੀ, ਕੋਈ ਵੀ ਵਾਪਸ ਖਾਲੀ ਹੱਥ ਨਹੀਂ ਗਿਆ।
ਤੁਸੀਂ ਇਹ ਦੇਖੋ ਜੀ, ਆਪਾਂ ਵੱਡੇ ਹਾਂ, ਆਪਾਂ ਤਾਂ ਬਹੁਤ ਵੱਡੇ ਹਾਂ, ਆਪਾਂ ਨੂੰ ਤਾਂ ਚਲੋ ਉਹਨੇ ਕੀ, ਉਹ ਛੋਟੇ ਛੋਟੇ ਬੱਚਿਆਂ ਨੂੰ ਹੀ, ਛੋਟੇ ਛੋਟੇ, ਸ਼ਾਇਦ ਤੁਸੀਂ ਇੰਸਟਾਗ੍ਰਾਮ 'ਤੇ ਦੇਖਿਆ ਹੋਊਗਾ, ਛੋਟੇ, ਹਾਂਜੀ, ਛੋਟੇ ਛੋਟੇ ਬੱਚੇ ਸੀ ਵੀ ਰਾਜਵੀਰ ਜਵੰਦਾ ਸਾਡਾ ਫੈਨ ਹੈ, ਉਹਨੇ ਗੱਡੀ ਤੋਂ ਸਪੈਸ਼ਲ ਉਤਰਨਾ, ਹੱਸਦੇ ਚਿਹਰੇ ਮਿਲਣਾ, ਉਹ ਬੱਚਿਆਂ ਨਾਲ ਦੇਖੋ ਤੁਸੀਂ ਆਪਣਾ ਸੈਲਫੀ ਲੈਣੀ, ਬੱਚਿਆਂ ਨਾਲ ਫੋਟੋ ਕਰਾਈਆਂ।
ਹੂੰ। ਹੂੰ। ਵੀਡੀਓ ਦੇਖਿਆ। ਜੀ। ਹਾਂ। ਜੀ। ਜੀ।
ਕਦੀ ਉਸ ਬੰਦੇ ਨੇ ਇਹ ਨਹੀਂ ਦੇਖਿਆ ਵੀ ਇਹ ਮੈਨੂੰ ਮਤਲਬ ਨਹੀਂ ਹੈਗਾ, ਪਰ ਨਹੀਂ, ਉਹ ਰੁਕਦਾ ਸੀਗਾ।
ਜੀ। ਜੀ।
ਉਹ ਜਿੱਥੇ ਵੀ ਕੋਈ ਕੰਮ ਹੁੰਦਾ ਸੀ, ਉਹ ਹਰ ਇੱਕ ਲਈ ਰੁਕਦਾ ਸੀ। ਕਿਸੇ ਨੂੰ ਕੋਈ ਲੋੜਵੰਦ ਵਿਆਹ ਵਾਸਤੇ, ਕਿਸੇ ਨੂੰ ਕਿਸੇ ਦੀ ਸੇਵਾ ਦੀ ਲੋੜ, ਉਹ ਖੜ੍ਹਦਾ ਸੀ ਬੱਚਾ ਜੀ।
ਹੂੰ। ਜੀ। ਤੇ ਪਿੰਡ ਦੇ ਲੋਕਾਂ ਨੇ ਬਹੁਤ ਅਰਦਾਸਾਂ ਕੀਤੀਆਂ, ਜਦ ਕਿ ਦੇਸ਼ ਵਿਦੇਸ਼ ਵੀ ਕੀਤੀਆਂ। ਜਦੋਂ ਪਿੰਡ ਦੇ ਲੋਕ ਇੱਕ ਪਾਸੇ ਅਰਦਾਸ ਕਰ ਰਹੇ ਸੀ ਔਰ ਉਸ ਤੋਂ ਬਾਅਦ ਇਹ ਜਦੋਂ ਖਬਰ ਮਿਲੀ ਤਾਂ ਕਿਸ ਤਰ੍ਹਾਂ ਦਾ ਇੱਥੇ ਦਾ ਮਾਹੌਲ ਰਿਹਾ, ਕਿਵੇਂ ਲੋਕਾਂ?
ਸਾਰੇ ਸ਼ੌਕ ਪ੍ਰਗਟ ਗਿਆ ਜੀ। ਇੱਥੇ ਅਖੰਡ ਪਾਠ ਚੱਲ ਰਿਹਾ ਸੀ, ਉਹਦਾ ਭੋਗ ਪੈਣਾ ਸੀਗਾ ਜੀ, ਅਤੇ ਉਹ ਭੋਗ ਦੇ ਵਿੱਚ ਜਦੋਂ ਆਪਣਾ ਅਰਦਾਸ ਹੁੰਦੀ ਪਈ ਸੀ ਨਾ, ਤੇ ਅਰਦਾਸ ਹੁੰਦੇ ਹੁੰਦੇ ਸਰਪੰਚ ਸਾਹਿਬ ਨੂੰ ਫੋਨ ਆ ਗਿਆ।
ਹਾਂਜੀ। ਹਾਂਜੀ ਹਾਂਜੀ।
ਇੱਕ ਟਾਈਮ ਤਾਂ ਸਰਪੰਚ ਸਾਹਿਬ ਨੂੰ ਜਦੋਂ ਸ਼ਾਰਟ ਹੋ ਗਏ, ਉਹਨਾਂ ਦਾ ਫੋਨ ਵੀ ਥੱਲੇ ਡਿੱਗ ਗਿਆ ਤੇ ਉਹਨਾਂ ਨੇ ਗ੍ਰੰਥੀ ਜੀ ਕੋਲ ਜਾ ਕੇ ਕਹਿਤਾ ਜੀ ਅਰਦਾਸ ਕਰ ਦਿਓ ਵੀ ਬਸ ਹੁਣ ਪਾਠ ਨਾ ਕਰਿਓ।
ਹੂੰ
ਤੇ ਪਿੰਡ ਦੇ ਵਿੱਚ ਇੱਕਦਮ ਹੀ ਜਿਵੇਂ ਮਤਲਬ ਕਹਿਰ ਆ ਗਿਆ ਹੁੰਦਾ ਕਿਸੇ ਤਰ੍ਹਾਂ ਦਾ ਵੀ, ਮਤਲਬ ਪਿੰਡ ਦੇ ਵਿੱਚ ਜੋ ਬੰਦਾ ਜਿੱਥੇ ਸੀ ਉਵੇਂ ਹੀ ਸੁੰਨ ਹੋ ਗਿਆ। ਪਰ ਪਤਾ ਨਹੀਂ ਲੱਗਿਆ ਜੀ, ਇਹ ਸਮਝ ਨਹੀਂ ਲੱਗੀ ਇੱਕਦਮ ਹੀ ਕੀ ਮਤਲਬ ਭਾਣਾ ਵਰਤ ਗਿਆ ਵੀ ਚਲੋ ਪ੍ਰਮਾਤਮਾ ਜੇ ਦੇਣੀ ਤੀ ਸੱਟ ਦੇ ਦਿੰਦਾ, ਥੋੜ੍ਹੀ ਸੱਟ ਵੱਧ ਦੇ ਦਿੰਦਾ, ਇਹੀ ਹੈ 6 ਮਹੀਨੇ ਪੈ ਜਾਂਦਾ, ਪਰ ਆਪਣੇ ਬੱਚਿਆਂ 'ਚ ਤਾਂ ਰਹਿੰਦਾ।
ਹੂੰ
ਹੁਣ ਤੁਸੀਂ ਦੇਖੋ ਜੀ, ਉਹਨਾਂ ਦਾ ਕੋਈ ਬ੍ਰਦਰ ਵੀ ਨਹੀਂ ਹੈਗਾ, ਬੱਚੇ ਜਮਾਂ ਛੋਟੇ ਛੋਟੇ ਹੈ।
ਹੂੰ।
ਅਤੇ ਹਾਂਜੀ ਹਾਂ, ਮੇਲ ਦੋਨੋਂ ਸੀਗੇ, ਫਾਦਰ ਅਤੇ ਉਹ ਆਪ ਸੀਗਾ ਖੁਦ ਰਾਜਵੀਰ, ਅਤੇ ਉਹ ਦੋਨੋਂ ਹੀ ਨਹੀਂ ਇਸ ਮਤਲਬ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਇਕੱਲੇ ਮੇਲ ਮੈਂਬਰ ਸੀਗੇ ਵੱਡੇ। ਜੀ
ਅਤੇ ਤੁਸੀਂ ਦੇਖੋ ਹੁਣ ਅੱਗੇ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਬਖਸ਼ੇ, ਬਲ ਬਖਸ਼ੇ, ਅਸੀਂ ਤਾਂ ਇਹੀ ਅਰਦਾਸ ਕਰਦੇ।
ਜੀ। ਘਰੇ ਮਤਲਬ ਪਿੰਡ ਦੇ ਵਿੱਚ ਕਈ ਘਰ 'ਚ ਰੋਟੀਆਂ ਵੀ ਨਹੀਂ ਬਣੀਆਂ, ਇਹ ਹਾਲ ਸੀ।
ਮੈਂ ਕਿਹਾ ਜੀ ਤੁਸੀਂ ਆਪ ਸਿਆਣੇ ਹੋ, ਤੁਸੀਂ ਦੱਸੋ ਵੀ ਇਹੋ ਜਿਹਾ ਕੰਮ ਹੋ ਜਾਵੇ, ਨੌਜਵਾਨ ਮੌਤ ਹੋ ਜਾਵੇ ਅਤੇ ਕਿਸੇ ਦੇ ਘਰੇ ਕਿਸੇ ਨੂੰ ਚੁੱਲ੍ਹਾ ਤਾਂ ਚਲੋ ਜੇ ਜਗਿਆ ਵੀ ਹੋਊਗਾ, ਕਿਸੇ ਦਾ ਰੋਟੀ ਖਾਣ ਨੂੰ ਹੀ ਨਹੀਂ ਜੀਅ ਕੀਤਾ ਜੀ ਕਿਸੇ ਦਾ।
ਹੂੰ। ਜੀ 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 ਕੀਤਾ। ਇੰਨਾ ਪਿਆਰ ਸੀ ਸਾਰੇ ਲੋਕਾਂ ਨਾਲ ਉਹਨਾਂ ਨੂੰ।
ਬਹੁਤ ਹਰ ਇੱਕ ਨਾਲ ਹੀ ਉਸ ਬੱਚੇ ਦਾ ਪਿਆਰ ਸੀਗਾ ਜੀ।
ਜੀ ਜੀ
ਇੰਨਾ ਉਸ ਬੱਚੇ ਨੇ ਨਾਮ ਕਮਾਇਆ ਪੰਜਾਬ ਦੇ ਵਿੱਚ, ਇੰਡਸਟਰੀ ਦੇ ਵਿੱਚ। ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਸੋ ਇੰਨੇ ਕਹਿੰਦੇ।
ਜੀ। ਸਰ, ਤੁਹਾਡੇ ਨਾਲ ਜੋ ਤੁਸੀਂ ਗੱਲ ਕਰ ਰਹੇ ਸੀ ਭਾਵੁਕ ਹੋ ਗਏ ਸੀਗੇ, ਤੁਸੀਂ ਕਿੱਥੋਂ ਆਏ ਹੋ ਸਪੈਸ਼ਲ?
ਮੈਂ ਜਗਰਾਉਂ ਤੋਂ ਜੀ।
ਜੀ।
ਹਾਂਜੀ, ਬਸ ਵੀਰ ਨੂੰ ਛੋਟੇ ਨੂੰ ਸਾਡੇ ਨਜ਼ਰੀ ਖਾ ਗਈ ਜੀ।
ਹੂੰ
ਮੈਂ ਸਪੈਸ਼ਲ ਹਰਿਮੰਦਰ ਸਾਹਿਬ ਵੀ ਮੱਥਾ ਟੇਕਣ ਜਾਂਦਾ ਜੀ ਅਰਦਾਸ ਬੇਨਤੀ ਵਾਸਤੇ।
ਹੂੰ।
ਹੁਣ ਵੀ ਦੇਖ ਲਓ, ਮੈਥੋਂ ਦੱਸਿਆ ਨਹੀਂ ਜਾਂਦਾ।
ਤੁਸੀਂ ਮੁਲਾਕਾਤ ਹੋਈ ਸੀ ਤੁਹਾਡੀ ਵੈਸੇ ਰਾਜਵੀਰ ਜਵੰਦਾ ਨਾਲ?
ਨਹੀਂ,
ਕਦੀ ਮੁਲਾਕਾਤ ਨਹੀਂ ਹੋਈ ਤੁਹਾਡੀ?
ਮੈਂ ਇਹਨਾਂ ਦੇ ਚਾਚਾ ਜੀ ਦੇ ਘਰੇ ਆਉਂਦਾ ਨਾ, ਏਸੀ ਮਕੈਨਿਕ ਆ, ਨਾਲ ਮੇਰਾ ਡੀਜੇ ਦਾ ਕੰਮ ਵੀ ਆ।
ਅੱਛਾ। ਹੂੰ
ਬਸ ਉਹਨਾਂ ਦਾ ਆਉਂਦਾ ਜਾਂਦਾ ਨਾ ਮੇਰਾ ਤੇ ਉਹ ਤਾਂ ਲੱਗਾ।
ਹੂੰ।
ਬਾਕੀ ਗੀਤ ਬਹੁਤ ਵਧੀਆ ਸੋਹਣੇ ਇਹਨਾਂ ਦੇ, ਪਰਿਵਾਰ 'ਚ ਬਹਿ ਕੇ ਸੁਣਨ ਵਾਲੇ ਆ।
ਜੀ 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 ਜੀ।
ਇੰਨਾ ਜਾਣੀ ਕਿ ਇਹਨਾਂ ਨਾਲ ਤੇ ਉਹ ਤਾਂ ਲਗਾ।
ਸਾਨੂੰ ਤਾਂ ਜਗਰਾਉਂ ਦੇ ਵਿੱਚ ਵੀ ਮਿਲਦੇ ਹੁੰਦੇ ਸੀ ਜੀ ਉਹ। ਕਿਸੇ ਟਾਈਮ ਉਹ ਆਪਣਾ ਗੱਡੀ ਗੁੱਡੀ 'ਤੇ ਜਾਣਾ ਜਾਂ ਕਿਸੇ ਟਾਈਮ ਉਹਨੇ ਇਸ ਇਹ ਨਹੀਂ ਹੈਗਾ ਵੀ ਉਹ ਮਤਲਬ ਵੀ ਸਿੰਪਲ ਵੀ ਬਣ ਕੇ ਜਾਂਦਾ ਹੁੰਦਾ ਸੀ ਬੱਚਾ ਬਿਲਕੁਲ।
ਹੂੰ ਹੂੰ।
ਇਹ ਨਹੀਂ ਵੀ ਅਗਲਾ ਕਹੇ ਵੀ ਮੈਨੂੰ ਵੀ ਮੈਂ ਮਤਲਬ ਹੁਣ ਕਲਾਕਾਰ ਬਣ ਗਿਆ। ਉਹ ਜਗਰਾਉਂ ਵੀ ਕਈ ਵਾਰ ਮੈਨੂੰ ਮਿਲਣਾ ਉਹਨੇ, ਸਤਿ ਸ੍ਰੀ ਅਕਾਲ ਕਰਨੀ, ਹੋਰ ਅੰਕਲ ਜੀ ਸਤਿ ਸ੍ਰੀ ਅਕਾਲ।
ਜੀ
ਉਹ ਉਹਨਾਂ ਨੇ ਕਹਿਣਾ ਵੀ ਅੰਕਲ ਤੁਸੀਂ ਚਲੇ ਗਏ ਜਗਰਾਉਂ ਅਤੇ ਪਿੰਡ 'ਤੇ ਰੌਣਕ ਸੀਗੀ ਬਹੁਤ, ਪਰ ਬੱਚਾ ਬਹੁਤ ਪਿਆਰਾ ਸੀ।
ਜੀ। ਇਹ ਕਮਾਇਆ ਰਾਜ, ਕਿਉਂਕਿ ਜਿਨ੍ਹਾਂ ਨੇ ਮੁਲਾਕਾਤ ਨਹੀਂ ਕੀਤੀ ਉਹ ਵੀ ਅੱਜ ਇਹ ਹਾਲ ਨੇ।
ਉਹ ਵੀ ਆ ਰਹੀ ਹੈ ਜੀ, ਉਹ ਵੀ ਆ ਰਹੀ ਹੈ ਜੀ ਅੱਜ ਦੇ ਟਾਈਮ।
ਡੇਲੀ ਉੱਠਣ ਸਾਰ ਹੀ ਅਰਦਾਸ ਕਰਦੇ ਸੀ ਚੰਗੀ ਖਬਰ ਮਿਲੇ,
ਬਸ
ਜੀ ਜੀ
ਚੰਗੀ ਮਿਲੇ, ਜੋ ਮਾਲਕ ਨੂੰ
ਬਿਲਕੁਲ।
ਜੀ।
ਭਾਣਾ।